ਮੈਂ ਉਹੀ ਤਾਂ ਦੱਸ ਰਿਹਾ ਜੀ ਕਿ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ ਉਹ ਸਮਗਲਰ ਉਹ ਸਪਲਾਈ ਕਰਦਾ ਆ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ ਕਿਲਵਾਂ ਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਆਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ ਪਰ ਇਥੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਸਰ ਕਿਤੇ ਲੁਕਾ ਕੇ ਰੱਖੀ ਸੀ ਤੜਾਈ ਰੋ ਉਹਨੇ ਆਪ ਦੇ ਘਰ ਦੇ ਵਿੱਚ ਹੀ ਲੁਕਾ ਲਿਆ ਸਰ ਕਬੂਤਰ ਦਾ ਕੰਡੇ ਉੱਤੇ ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਦੇ ਘਰ ਤੋਂ ਹੀ ਰਿਕਵਰ ਹੋਈ ਆ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲਾਂ ਚੁੱਕੀ ਆ ਜੀ ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ ਉਹਦੇ ਬਾਰੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਵੀ ਆ ਗਈ ਪੁਖਤਾ ਸਬੂਤ ਵੀ ਆ ਗਿਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਨੋ-ਕਿਨੋ ਦੇ ਰਿਆ ਸੀ ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਿਆ ਔਰ ਬਹੁਤ ਛੇਤੀ ਸੀ ਉਹਨਾਂ ਨੂੰ ਅਰੈਸਟ ਕਰ ਰਹੇ ਨੇ ਦੇ ਖਿਲਾਫ ਪਹਿਲੇ ਕੋਈ ਬੱਚਾ ਹੈ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਉਹਦੇ 'ਚ 307 ਦੇ ਵੀ ਆਰਮਜ਼ੈਕ ਦੇ ਵੀ ਔਰ ਐਨਡੀਪੀਐਸ ਐਕਟ ਦੇ ਵੀ ਹਨ ਕਰਨ ਦੀ ਏਜ ਕਿੰਨੀ ਹੈ ਜੀ ਰਾਉਂਡ 24-25 ਸਾਲ ਦੇ ਕਰੀਬ ਹੈ ਇੱਕ ਵੀਡੀਓ ਆ ਰਿਹਾ ਲਈ ਬਤਵੰਸਿੰਘ ਪੰਡੂਲੀ ਜਿੰਦ ਕਾਨੂੰਨ ਕਾਟਰੀ ਰਿਤੀ ਗਈ ਔਰ ਬੱਚਾ ਨੂੰ ਗਲਤ ਰਸਤੇ ਪਾਇਆ ਸਵਾਲਾਂ ਦੀ ਡਿਮਾਂਡ ਕੀਤੀ ਕਿ ਫੋਰਸ ਜੁਆਇਨ ਕਰੋ ਬਟੇ ਦੇਣਾ ਇਹਦੇ ਬਾਰੇ ਮੈਂ ਇਹ ਹੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਨੌਜਵਾਨਾ ਇਹੋ ਜਿਹਿਆਂ ਬੰਦਿਆਂ ਤੋਂ ਗਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ ਪੰਜਾਬ ਸਾਡਾ ਪੰਜਾਬ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਜਦੋਂ ਤੱਕ ਉਹਦੇ ਸੱਟ ਦੀ ਗੱਲ ਆ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਹੈ ਉਹ ਸਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ ਸੋ ਉਹ ਪੰਜਾਬ ਪੁਲਿਸ ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ ਅਸੀਂ ਇਹਦੇ ਲਈ ਵਚਨਬੱਧ ਆ ਕਿ ਇਹ ਸਾਡੇ ਲਈ ਇੱਕ ਸਵਾਇ ਮਜ਼ਾਕ ਤੋਂ ਹੋਰ ਕੁਝ ਨਹੀਂ ਹੈ ਸਰ ਬਤਵੰਤ ਤਨੂ ਨੂੰ ਕੋ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣਾ ਵੀ ਪਤਾ ਪੰਜਾ ਜਾ ਕੇ ਪਤਾ ਇਹ ਸਾਡਾ ਸਾਡਾ ਮੈਸੇਜ ਸਾਡਾ ਕੰਮ ਹੁੰਦਾ ਜੀ ਅਸੀਂ ਆਪਦੇ ਕੰਮ ਦੇ ذریعے ਜਿੰਨੇ ਵੀ ਕੋਈ ਗਲਤ ਅੰਸਰ ਕੋਈ ਸ਼ਰਾਪਤੀ ਅੰਸਰ ਆ ਉਹਨਾਂ ਨੂੰ ਅਸੀਂ ਆਪਦਾ ਮੈਸੇਜ ਦਿੰਨੇ ਆਂ ਔਰ ਬੜਾ ਸਟਰੋਂਗ ਮੈਸੇਜ ਦਿੰਦੇ ਆਂ ਸਰ ਉਹ ਆਗਰੇ ਪੰਜਾਬ ਦੇ ਬਾਕੀ ਨੌਜਵਾਨ ਨੇ ਜਿਹਨਾਂ ਨੂੰ ਗੈਂਗਸਟਰ ਆਗਰੇ ਪੁਲਿਸ ਹੋਰ ਨਾਲੇ ਝੂਠੇ ਮੁਕਾਬਲੇ ਕਰਾਈ ਜਾਂਦੇ ਕੋਈ ਝੂਠਾ ਮੁਕਾਬਲਾ ਨਹੀਂ ਹੈ ਜੀ ਜੋ ਕੁਝ ਵੀ ਹੈ ਕਾਨੂੰਨ ਦੇ ਮੁਤਾਬਕ ਹੋ ਰਿਹਾ ਹੈ ਜੇਰੋ ਕੋਈ ਪੁਲਿਸ ਪਾਰਟੀ ਤੇ ਅਟੈਕ ਕਰੂਗਾ ਤੇ ਪੁਲਿਸ ਪਾਰਟੀ ਨੇ ਵੀ ਸੈਲਫ ਡਿਫੈਂਸ ਚ ਆਪਣੀ ਸੁਰੱਖਿਆ ਆਪਣੀ ਰੱਖਿਆ ਲਈ ਕਰਨਾ ਹੀ ਹੈ ਕੋਈ ਝੂਠਾ ਮੁਕਾਬਲਾ ਨਹੀਂ ਹੈ ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੇ ਜੋ ਸ਼ਰਾਤੀ ਅੰਸਰ ਬਾਹਰ ਬੈਠੇ ਆ ਉਹਨਾਂ ਨੇ ਇਹ ਗੱਲਾਂ ਵਿੱਚ ਨਾ ਆਉਣ ਅਸੀਂ ਆਪਣਾ ਪੰਜਾਬ ਆਪਣਾ ਦੇਸ਼ ਅਸੀਂ ਆਪਣਾ ਬਚਾ ਕੇ ਚੰਗਾ ਸਖਾਵਾਂ ਮਾਹੌਲ ਇੱਥੇ ਮੇਨਟੇਨ ਰੱਖੀ ਜੀਵਨ ਕਉਦੀ ਦੀ ਕੋ ਧਮਕੀ ਆਈਏ ਖਾਸ ਕਰਕੇ ਤਾਂ ਪ੍ਰਧਾਨ ਦੀ ਚੋਣ ਹੋ ਰਹੀ ਹੈ ਅੱਛਾ ਨਹੀਂ ਮੈਂ ਉਹਦੇ ਬਾਰੇ ਨਹੀਂ ਤਾਂ ਸਰ ਅਕਰੰਦੀ ਗੱਲ ਕਰੀਏ ਤੇ ਕਰਨ ਕੋਈ ਵੱਖਰਾ ਕੋਈ ਕੰਮ ਕਰਦਾ ਸੀ ਜਾਂ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਜਾਂ ਕਰਨ ਦਾ ਇਹ ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਦਬਰੀ ਹੋਈ ਹੈ ਜੀ ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ ਪਛੋਕੜ ਕਰੋ ਤੋਂ ਇਹਦੇ ਵਿੱਚ ਹੈ ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲਿਆ ਆ ਕਿ ਇਹ ਹੋਰ ਕਿੰਨਾ ਨੂੰ ਸਪਲਾਈ ਕਰਦਾ ਸੀ ਔਰ ਇਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਿਆ ਹੈ ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਵਾਂਗੇ ਠੀਕ ਹੈ ਜੀ